ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਜਿਹੜੇ ਵੀ ਤੁਸੀਂ ਸੋਸ਼ਲ ਮੀਡੀਆ ਰਾਹੀਂ ਜਾਂ YouTube ਦੇ ਮਾਧਿਅਮ ਰਾਹੀਂ ਗੁਰਬਾਣੀ ਵਿਚਾਰ ਨਾਲ ਜੁੜਦੇ ਆ, ਉਹ ਕਿਉਂਕਿ ਆਪਾਂ ਸਿੱਧ ਗੋਸ਼ਟ ਬਾਣੀ ਪਿਛਲੇ ਦਿਨਾਂ ਤੋਂ ਲੜੀਵਾਰ ਵਿਚਾਰ ਰਹੇ ਹਾਂ, ਪਰ ਜਿਵੇਂ ਸਟੇਜ ਤੇ ਉਹ ਵਿਚਾਰ ਚੱਲ ਰਹੀ ਸੀ ਤੇ ਵਿੱਚੋਂ ਇੱਕ ਸਾਡੀ ਜਿਹੜੀ ਰਿਕਾਰਡਿੰਗ ਆ ਜਾਂ ਉਹ ਮਿਸ ਹੋ ਗਈ ਜਾਂ ਅਸੀਂ ਕਰ ਨਹੀਂ ਸਕੇ, ਤੋ ਵਿਚਲਾ ਇੱਕ ਗੈਪ ਪੈ ਗਿਆ ਸੀ ਛੇ ਪੌੜੀਆਂ ਦਾ, ਪੰਜ ਪੌੜੀਆਂ ਦਾ। ਤੋ ਮੈਂ ਚਾਹੁੰਦਾ ਵੀ ਉਹ ਵੀ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਲਈਏ। ਗੁਰੂ ਸਾਹਿਬ ਦੀ ਬਾਣੀ ਵਿੱਚ ਜਦੋਂ ਸਿੱਧ ਗੋਸ਼ਟ ਦੀ ਗੱਲ ਚੱਲਦੀ ਹੈ ਤਾਂ ਆਪਾਂ ਪਿੱਛੇ ਵੀ ਜਾ ਕੇ ਵੀ ਜਾ ਕੇ ਸਮਝਾਂਗੇ ਵੀ ਜਿੱਥੇ ਸਿੱਧਾਂ ਨਾਲ ਚਰਚਾ ਆ ਉੱਥੇ ਰੱਬ ਦੀ ਗੱਲ, ਪਰਮਾਤਮਾ ਦੀ ਗੱਲ ਗੁਰੂ ਸਾਹਿਬ ਨੇ ਸਮਝਾਈ ਹੈ। ਕਿਉਂਕਿ ਆਪਣੇ ਆਪ 'ਚ ਸਿੱਧ ਵੀ ਇਹੀ ਗੱਲ ਸਾਬਤ ਕਰਨਾ ਚਾਹੁੰਦੇ ਆ ਵੀ ਅਸੀਂ ਰੱਬ ਨੂੰ ਮਿਲਣ ਵਾਸਤੇ ਘਰ ਛੱਡਿਆ, ਜੱਗ ਤੋਂ ਦੂਰ ਗਏ ਆ। ਗੁਰੂ ਨਾਨਕ ਸਾਹਿਬ ਜੀ ਨੂੰ ਉਹਨਾਂ ਦੀ ਇਹ ਗੱਲ ਬਿਲਕੁਲ ਵੀ ਪ੍ਰਵਾਨ ਨਹੀਂ, ਤੇ ਗੁਰੂ ਨਾਨਕ ਸਾਹਿਬ ਜੀ ਨੂੰ ਉਹ ਆਪਣੇ ਖਿਆਲ ਦੱਸਦੇ ਆ ਤੇ ਗੁਰੂ ਸਾਹਿਬ ਉਹਨਾਂ ਨੂੰ ਆਪਣੇ ਗੁਰਮਤਿ ਦੇ ਖਿਆਲ ਦਰਸਾਉਂਦੇ ਆ। ਪੰਜ ਨੰਬਰ ਪੌੜੀ ਤੋਂ ਬਾਅਦ ਛੇ ਨੰਬਰ ਪੌੜੀ 'ਚ ਜਦੋਂ ਗੁਰੂ ਸਾਹਿਬ ਜੀ ਨੂੰ ਉਹ ਆਪਣੇ ਖਿਆਲਾਂ ਨੂੰ ਦਰਸਾਉਂਦੇ ਆ, ਗੱਲ ਕਰਦੇ ਆ, ਤਾਂ ਉਹ ਕਹਿੰਦੇ ਵੀ ਸੁਣੋ ਸੁਣ ਸੁਆਮੀ ਅਰਦਾਸ ਹਮਾਰੀ, ਪੁੱਛੋ ਸਾਚ ਵਿਚਾਰੋ। ਸਵਾਲ ਕਰਦੇ ਆ ਵੀ ਮੇਰੀ ਗੱਲ ਸੁਣੋ ਤੇ ਅਸੀਂ ਇੱਕ ਸੱਚੀ ਗੱਲ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ। ਰੋਸ ਨਾ ਕੀਜੈ ਉੱਤਰ ਦੀਜੈ। ਹਾਂ, ਗੁਰੂ ਸਾਹਿਬ ਜੀ ਨੂੰ ਕਹਿੰਦੇ ਆ ਵੀ ਇਹਦਾ ਗੁੱਸਾ ਨਾ ਕਰੋ ਤੇ ਸਾਨੂੰ ਸਾਡੀ ਗੱਲ ਦਾ ਜਵਾਬ ਦਿਓ। ਇਹ ਗੱਲ ਧਿਆਨ 'ਚ ਰੱਖਿਓ ਵੀ ਇਹ ਸਵਾਲ ਅਕਸਰ ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਵੱਲੋਂ ਸਿੱਧਾਂ ਨੂੰ ਕਰਾ ਦਿੰਦੇ ਹਾਂ, ਪਰ ਨਹੀਂ, ਸਿੱਧਾਂ ਦਾ ਸਵਾਲ ਹੈ। ਬਹੁਤ ਘੱਟ ਸਵਾਲ ਨੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਸਿੱਧਾਂ ਨੂੰ ਕੋਈ ਸਵਾਲ ਕੀਤਾ ਹੋਵੇ ਜਾਂ ਗੁਰੂ ਸਾਹਿਬ ਜੀ ਨੇ ਉਹਨਾਂ ਤੋਂ ਉੱਤਰ ਮੰਗਿਆ ਹੋਵੇ। ਉੱਤਰ ਬਹੁਤੇ ਉਹਨਾਂ ਨੇ ਹੀ ਮੰਗੇ ਆ। ਤਾਂ ਇਸ ਲਈ ਇਹਦੇ 'ਚ ਵੀ ਉੱਤਰ ਆ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਇਸ ਤਰ੍ਹਾਂ ਦਾ ਸਵਾਲ ਗੁਰੂ ਨਾਨਕ ਸਾਹਿਬ ਜੀ ਉਹਨਾਂ ਨੂੰ ਕਰ ਰਿਹਾ। ਤਾਂ ਇਹ ਸਵਾਲ ਜੋਗੀਆਂ ਵੱਲੋਂ ਹੀ ਆ। ਉਹ ਕਹਿੰਦੇ ਆ ਵੀ ਗੁੱਸਾ ਨਾ ਕਰੋ। ਇਹਦਾ ਮਤਲਬ ਇਹ ਆ ਵੀ ਗੁਰੂ ਨਾਨਕ ਸਾਹਿਬ ਜੀ ਨਾਲ ਲੰਮਾ ਸੰਵਾਦ ਹੋਇਆ, ਲੰਮੀ ਚਰਚਾ ਹੋਈ ਤੇ ਕਈ ਥਾਵਾਂ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਉਹਨਾਂ ਨੂੰ ਇਹ ਗੱਲ ਝਿੜਕਦਿਆਂ ਜਾਂ ਡਾਂਟਦਿਆਂ ਇੱਦਾਂ ਵੀ ਕਹੀ ਵੀ ਤੁਸੀਂ ਸਵਾਲ ਤੇ ਸਵਾਲ ਤਾਂ ਕਰ ਰਹੇ ਹੋ, ਪਰ ਗੱਲ ਤੁਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਔਰ ਕਈ ਗੱਲਾਂ ਬੜੀਆਂ ਸਿੰਪਲ ਜਿਹੀਆਂ ਵਾਂ ਜਿਹੜੀਆਂ ਤੁਹਾਨੂੰ ਸਮਝ ਨਹੀਂ ਆਉਂਦੀਆਂ, ਵੀ ਜਿਵੇਂ ਤੁਸੀਂ ਰੋਟੀ ਤੇ ਖਾਂਦੇ ਹੋ ਪਰ ਤੁਸੀਂ ਜੱਗ 'ਚ ਨਹੀਂ ਰਹਿਣਾ ਚਾਹੁੰਦੇ।
ਜੱਗ ਤੁਹਾਨੂੰ ਮਾਇਆ ਜਾਲ ਲੱਗਦਾ, ਪਰ ਰੋਟੀ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਨਹੀਂ ਹੁੰਦਾ। ਇਹਦਾ ਮਤਲਬ ਤੁਸੀਂ ਰੋਟੀ ਖਾ ਕੇ ਗੁਜ਼ਾਰਾ ਕਰਦੇ ਹੋ ਤੇ ਰੋਟੀ ਉਹਨਾਂ ਗ੍ਰਸਤੀਆਂ ਦੇ ਘਰੋਂ ਹੀ ਆਉਂਦੀ ਹੈ। ਤੇ ਜੇ ਗ੍ਰਸਤੀਆਂ ਦੇ ਘਰੋਂ ਲਿਆਂਦੀ ਰੋਟੀ ਖਾ ਕੇ ਤੁਹਾਡੇ ਧਰਮ ਨੂੰ ਕੋਈ ਖਤਰਾ ਪੈਦਾ ਨਹੀਂ ਹੁੰਦਾ ਜਾਂ ਧਰਮ ਭ੍ਰਿਸ਼ਟ ਨਹੀਂ ਹੁੰਦਾ, ਤੇ ਗ੍ਰਸਤ ਫਿਰ ਮਾੜਾ ਕਿਵੇਂ ਹੋਇਆ? ਇਸ ਗੱਲ ਦੀ ਸਮਝ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਵੀ ਮੈਨੂੰ ਨਹੀਂ ਲੱਗਦੀ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿੱਥੇ ਗੁਰੂ ਸਾਹਿਬ ਉਹਨਾਂ ਨਾਲ ਇੱਦਾਂ ਦੀ ਚਰਚਾ ਕਰਦੇ ਔਰ ਉਹ ਗੁਰੂ ਸਾਹਿਬ ਜੀ ਨੂੰ ਇਸ ਤਰ੍ਹਾਂ ਦੇ ਗੱਲਬਾਤ ਕਰਦੇ ਆ, ਫਿਰ ਕਹਿੰਦੇ ਵੀ ਗੁੱਸਾ ਨਾ ਕਰੋ, ਵੀ ਸਾਡੀ ਗੱਲ ਦਾ ਜਵਾਬ ਦਿਓ ਸਾਨੂੰ। ਹਾਂ, ਕਿਉਂ ਪਾਈਏ ਗੁਰਦੁਆਰੋ, ਕਿਵੇਂ ਗੁਰੂ ਦਾ ਦਰ, ਰੱਬ ਦਾ ਦਰ, ਪਰਮਾਤਮਾ ਦਾ ਦਰ ਮਿਲਦਾ ਹੈ। ਇਹ ਮਨ ਚਲਤੋ ਸੱਚ ਘਰ ਬੈਸੇ, ਕਿਵੇਂ ਇਹ ਮਨ ਜਿਹੜਾ ਟਿਕ ਨਹੀਂ ਰਿਹਾ। ਜਿਵੇਂ ਕਿ ਅੱਜ ਤੱਕ ਵੀ ਸਾਡੇ ਇਹ ਸਵਾਲ ਆ ਵੀ ਮਨ ਨਹੀਂ ਟਿਕਦਾ, ਮਨ ਨਹੀਂ ਨਿਜ ਘਰ ਵਿੱਚ ਵਸਦਾ। ਕਹਿੰਦੇ ਵੀ ਮਨ ਕਿਵੇਂ ਨਿਜ ਘਰ ਵਸੇ, ਨਾਨਕ ਨਾਮ ਆਧਾਰੋ। ਨਾਨਕ ਜੀ ਦੇ ਸਾਹਮਣੇ ਇਹ ਸਵਾਲ ਉਹ ਰੱਖਦੇ ਆ ਔਰ ਨਾਨਕ ਜੀ ਇਹ ਕਹਿੰਦੇ ਆ ਵੀ ਉਹਨਾਂ ਨੇ ਇਹ ਗੱਲ ਪੁੱਛੀ ਵੀ ਕਿਵੇਂ ਇਸ ਮਨ ਨੂੰ ਸੱਚੇ ਘਰ ਵਿੱਚ ਟਿਕਾਇਆ ਜਾ ਸਕੇ। ਇੱਥੋਂ ਫਿਰ ਗੁਰੂ ਸਾਹਿਬ ਅਗਲੀ ਅਗਲੇ ਬੰਨੇ ਹੋਣ ਦਾ ਜਵਾਬ ਦਿੰਦੇ ਆ, ਕਹਿੰਦੇ ਆਪੇ ਮੇਲ ਮਿਲਾਏ ਕਰਤਾ ਲਾਗੈ ਸਾਚ ਪਿਆਰੋ। ਜੇ ਉਸ ਕਰਤੇ ਦੇ ਨਾਲ ਸਾਂਝ ਬਣਾ ਲਈਏ ਤੇ ਜਿਹੜਾ ਸਵਾਲ ਆ ਵੀ ਕਿਵੇਂ ਉਸ ਕਰਤੇ ਨਾਲ ਸਾਂਝ ਬਣੇ ਜਾਂ ਕਿਵੇਂ ਉਸ ਪਰਮਾਤਮਾ ਨਾਲ ਸਾਡਾ ਰਿਸ਼ਤਾ ਜੁੜੇ, ਇਹ ਖਿਆਲ ਇਸ ਪੌੜੀ ਵਿੱਚ ਸਵਾਲ ਰੂਪ ਦੇ ਵਿੱਚ ਉਹ ਕਰਦੇ ਆ। ਗੁਰੂ ਸਾਹਿਬ ਜੀ ਬੜੇ ਪਿਆਰੇ ਢੰਗ ਨਾਲ, ਬੜੇ ਸੋਹਣੇ ਢੰਗ ਨਾਲ ਉਹਨਾਂ ਨੂੰ ਜਵਾਬ ਦਿੰਦੇ ਆ। ਔਰ ਅਗਲੀ ਗੱਲ ਜੋਗੀਆਂ ਨੇ ਫਿਰ ਆਪਣਾ ਜਿੱਥੇ ਸਵਾਲ ਕੀਤਾ ਤਾਂ ਫਿਰ ਇੱਕ ਗੱਲ ਹੋਰ ਜੋਗੀਆਂ ਨੇ ਆਪਣੇ ਵੱਲੋਂ ਰੱਖੀ। ਉਹ ਕਹਿੰਦੇ ਵੀ ਹਾਟੀ ਬਾਟੀ ਰਹੇ ਨਿਰਾਲੇ, ਵੀ ਅਸੀਂ ਤਾਂ ਇੱਦਾਂ ਹੀ ਮੰਨਦੇ ਹਾਂ ਵੀ ਘਰ ਬਾਰ, ਪਰਿਵਾਰ, ਸਮਾਜ, ਰੌਣਕ ਮੇਲਾ, ਜਿੱਥੇ ਦੁਨੀਆ ਵਸਦੀ ਆ, ਵੀ ਇਹਦੇ ਤੋਂ ਨਿਰਾਲੇ ਹੀ ਹੋ ਜਾਈਏ, ਵੱਖਰੀ ਕਿਸੇ ਦੁਨੀਆ ਚਲ ਜਾਈਏ। ਰੂਖ ਬਿਰਖ ਉਦਿਆਨੇ, ਰੁੱਖਾਂ ਜੰਗਲਾਂ ਦੇ ਵਿੱਚ ਜਾ ਕੇ, ਬਿਰਖਾਂ ਦੇ ਹੇਠ ਜਾ ਕੇ ਬਹਿ ਜਾਈਏ ਤੇ ਸਮਾਜ ਨਾਲੋਂ ਬਾਈਕਾਟ ਹੀ ਕਰ ਦਈਏ, ਪਾਸਾ ਹੀ ਵੱਟ ਲਈਏ ਵੀ ਸਾਡਾ ਮੰਨਣਾ ਇੱਦਾਂ ਵਾ, ਅਸੀਂ ਤਾਂ ਕਰਕੇ ਪਹਾੜਾਂ 'ਚ ਆਣ ਕੇ ਜਾਂ ਇਹੋ ਜਿਹੀਆਂ ਗੁਫਾਵਾਂ 'ਚ ਆਣ ਕੇ ਬੈਠੇ ਹਾਂ। ਕੰਦ ਮੂਲ ਆਹਾਰੋ ਖਾਈਐ, ਅਸੀਂ ਦਰਖਤਾਂ ਦੇ ਪੱਤੇ ਪੁੱਤੇ ਭਰੋ ਕੇ ਖਾਂਦੇ ਹਾਂ, ਘਾਹ ਫੂਸ ਇਤਿਆਦਿਕ ਚੀਜ਼ਾਂ ਖਾ ਲੈਂਦੇ ਹਾਂ ਤਾਂ ਕਿ ਮਨ ਦੇ ਵਿੱਚ ਕੋਈ ਭੈੜੀ ਚੀਜ਼ ਨਾ ਪੈਦਾ ਹੋਵੇ। ਸਾਡਾ ਮੰਨਣਾ ਵਾ ਵੀ ਜੇ ਚੰਗੀ ਖੁਰਾਕ ਖਾਵਾਂਗੇ ਤੇ ਇਹਦੇ ਨਾਲ ਮਨ ਵਿਕਾਰੀ ਹੋਊਗਾ, ਜਿਵੇਂ ਕਿ ਅੱਜ ਵੀ ਸਾਡੇ ਵੀ ਕਈਆਂ ਵੀਰਾਂ ਭੈਣਾਂ ਨੂੰ ਲੱਗਦਾ।
ਔਦੂ ਬੋਲੇ ਗਿਆਨੇ, ਇਹ ਜੋਗੀ ਜਿਹੜੇ ਆ ਉਹਨਾਂ ਦੇ ਵਿਰਕਤ ਜੋਗੀ ਆਪਣੇ ਵੱਲੋਂ ਖਿਆਲ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਸਾਂਝੇ ਕਰਦੇ ਆ। ਤੀਰਥ ਨਹਾਈਏ ਸੁਖ ਫਲ ਪਾਈਐ, ਸਾਡਾ ਮੰਨਣਾ ਵਾ ਵੀ ਤੀਰਥਾਂ ਤੇ ਜਾ ਕੇ ਨਹਾਈਏ ਤੇ ਇਹਦੇ ਨਾਲ ਸੁੱਖ ਮਿਲਦਾ ਆ, ਮੈਲ ਨਾ ਲਾਗੇ ਕਾਈ, ਤੇ ਫਿਰ ਸਾਨੂੰ ਮੈਲ ਨਹੀਂ ਲੱਗਦੀ ਤੀਰਥਾਂ ਤੇ ਨਹਾਉਣ ਨਾਲ। ਇਹ ਖਿਆਲ ਜੋਗੀਆਂ ਦੇ ਆ, ਚੇਤਾ ਰੱਖਿਓ, ਗੁਰੂ ਨਾਨਕ ਸਾਹਿਬ ਜੀ ਦੇ ਖਿਆਲ ਨਹੀਂ ਆ। ਗੋਰਖਪੂਤ ਲੋਹਾ ਰੀਪਾ ਬੁੱਲੇ, ਗੋਰਖ ਦਾ ਇੱਕ ਨਿਕਟਵਰਤੀ ਚੇਲਾ ਜਿਹਦਾ ਨਾਮ ਲੋਹਾ ਰੀਪਾ ਆ, ਉਹ ਇਹ ਗੱਲ ਆਪਣੇ ਵੱਲੋਂ ਗੁਰੂ ਨਾਨਕ ਸਾਹਿਬ ਜੀ ਨੂੰ ਕਹਿ ਰਿਹਾ। ਜੋਗ ਜੁਗਤ ਬਿਧ ਸਾਈ, ਜੋਗ ਦੀ ਜੁਗਤੀ, ਜੋਗ ਵਿੱਚ ਰੱਬ ਨੂੰ ਪਾਉਣ ਦਾ ਇਹ ਤਰੀਕਾ ਵਾ ਵੀ ਘਰ ਬਾਰ ਛੱਡ ਦਿਓ, ਚੰਗੀ ਖੁਰਾਕ ਛੱਡ ਦਿਓ, ਚੰਗੇ ਕੱਪੜੇ ਪਹਿਨਣੇ ਛੱਡ ਦਿਓ ਤੇ ਸਮਾਜ ਵਿੱਚ ਰਹਿਣਾ ਬੰਦ ਕਰ ਦਿਓ ਤੇ ਤੁਸੀਂ ਰੱਬ ਨੂੰ ਮਿਲ ਲੈਂਦੇ ਇਹਦੇ ਨਾਲ। ਗੁਰੂ ਸਾਹਿਬ ਜੀ ਨੇ ਜਦੋਂ ਉਹਨਾਂ ਦੀ ਇਸ ਗੱਲ ਨੂੰ ਸੁਣਿਆ ਤਾਂ ਫਿਰ ਮਹਾਰਾਜ ਨੇ ਹੁਣ ਅਗਲੀ ਗੱਲ ਜਿਹੜੀ ਆ ਉਹ ਜਵਾਬ ਰੂਪ ਵਿੱਚ ਉਹਨਾਂ ਦੇ ਸਾਹਮਣੇ ਰੱਖੀ। ਔਰ ਮਹਾਰਾਜ ਕਹਿੰਦੇ ਵੀ ਹਾਟੀ ਬਾਟੀ ਨੀਂਦ ਨਾ ਆਵੇ, ਛੱਡਣਾ ਨਹੀਂ, ਅਵੇਸਲੇ ਨਹੀਂ ਹੋਣਾ। ਹੁਣ ਤੁਸੀਂ ਵੇਖੋ ਵੀ ਇੱਕ ਵਿਚਾਰ ਇਹ ਆ ਵੀ ਸਮਾਜ ਦੁਨੀਆਂਦਾਰੀ ਛੱਡ ਦਿੱਤੀ ਜਾਏ, ਇੱਕ ਵਿਚਾਰ ਇਹ ਆ ਵੀ ਰਹਿਣਾ ਦੁਨੀਆ 'ਚ ਆ ਪਰ ਦੁਨੀਆ ਦਾ ਪ੍ਰਭਾਵ ਏਡਾ ਨਹੀਂ ਕਬੂਲ ਲੈਣਾ ਵੀ ਬੰਦਾ ਜੋ ਮਨ ਆਵੇ ਉਧਰ ਨੂੰ ਹੀ ਤੁਰਿਆ ਫਿਰੇ। ਵੀ ਧੀਆਂ ਪੁੱਤਰਾਂ ਨੂੰ ਪਾਲਣਾ ਫਰਜ਼ ਵੀ ਆ, ਧਰਮ ਵੀ ਆ, ਰਿਸਪੌਂਸਿਬਿਲਟੀ, ਜ਼ਿੰਮੇਵਾਰੀ, ਜੋ ਮਰਜ਼ੀ ਕਹਿ ਲਓ, ਸਾਡੀ ਡਿਊਟੀ ਆ ਸਾਡੀ। ਪਰ ਬੰਦਾ ਧੀਆਂ ਪੁੱਤਰ ਪਾਲਣ ਵਾਸਤੇ ਕਿਸੇ ਨਾਲ ਧੋਖੇ ਕਰੇ, ਬੇਈਮਾਨੀਆਂ ਕਰੇ, ਚਲਾਕੀਆਂ ਕਰੇ, ਕਿਸੇ ਦਾ ਨੁਕਸਾਨ ਕਰੇ, ਕਿਸੇ ਦਾ ਮਾੜਾ ਕਰਕੇ ਆਪਣੇ ਬੱਚੇ ਪਾਲੇ, ਵੀ ਇਹ ਗੱਲ ਮਾੜੀ ਆ, ਨਾ ਕਿ ਪਰਿਵਾਰ ਵਿੱਚ ਰਹਿਣਾ। ਉਹ ਕਹਿੰਦੇ ਸੀ ਵੀ ਹਾਟੀ ਬਾਟੀ ਰਹੇ ਨਿਰਾਲੇ, ਵੀ ਛੱਡ ਹੀ ਦਈਏ ਇਹਨੂੰ, ਅਸੀਂ ਸਮਾਜ ਵਿੱਚ ਰਹੀਏ ਨਾ। ਗੁਰੂ ਸਾਹਿਬ ਜੀ ਕਹਿੰਦੇ ਵੀ ਨਹੀਂ, ਹਾਟੀ ਬਾਟੀ ਰਹਿਣਾ ਸਮਾਜ ਵਿੱਚ ਆ ਪਰ ਨੀਂਦ ਨਾ ਆਵੇ। ਨੀਂਦ ਦਾ ਮਤਲਬ ਬਾਣੀ 'ਚ ਆ ਅਵੇਸਲਾਪਨ। ਜਿਵੇਂ ਆਪਾਂ ਕੋਈ ਬੰਦਾ ਗਲਤੀ ਕਰੇ ਤਾਂ ਆਪਾਂ ਕਹਿੰਦੇ ਵੀ ਕੀ ਗੱਲ ਸੁੱਤਾ ਆ ਤੂੰ, ਹਾਲਾਂਕਿ ਇਹ ਤੇ ਗੱਲ ਸਾਹਮਣੇ ਸਮਝ ਲੱਗ ਰਹੀ ਆ ਵੀ ਉਹ ਸੁੱਤਾ ਨਹੀਂ ਹੈ, ਜਾਗ ਰਿਹਾ, ਸਾਹਮਣੇ ਬੈਠਾ, ਤਾਂ ਆਪਾਂ ਕਹਿੰਦੇ ਵੀ ਤੂੰ ਸੁੱਤਾ ਆ। ਤੂੰ ਸੌਣ ਦਾ ਮਤਲਬ ਅਵੇਸਲਾਪਨ ਆ। ਜਿੱਥੇ ਕਿਤੇ ਵੀ ਸਾਡੇ 'ਚ ਅਵੇਸਲਾਪਨ ਆਊਗਾ, ਕਿਸੇ ਵੀ ਚੀਜ਼ ਨੂੰ ਲੈ ਕੇ, ਖਾਣ ਨੂੰ ਲੈ ਕੇ, ਸਮਾਜ ਵਿੱਚ ਵਿਚਰਨ ਨੂੰ ਲੈ ਕੇ, ਰਿਸ਼ਤੇ ਨਿਭਾਉਣ ਨੂੰ ਲੈ ਕੇ, ਜਿੱਥੇ ਅਵੇਸਲਾਪਨ ਆਊਗਾ ਉੱਥੇ ਮੁਸ਼ਕਲ। ਗੱਡੀ ਚਲਾਉਂਦਿਆਂ ਅਵੇਸਲਾਪਨ ਆਊਗਾ, ਐਕਸੀਡੈਂਟ ਹੋ ਸਕਦਾ। ਤੋ ਜਿੱਥੇ ਅਵੇਸਲਾਪਨ, ਗੁਰੂ ਸਾਹਿਬ ਜੀ ਕਹਿੰਦੇ ਅਵੇਸਲਾਪਨ ਪ੍ਰਵਾਨ ਨਹੀਂ, ਬੇਸਮਝੀ ਪ੍ਰਵਾਨ ਨਹੀਂ ਹੈ। ਰਹਿਣਾ ਸਮਾਜ ਵਿੱਚ ਹੈ, ਸਮਾਜ ਨਹੀਂ ਛੱਡਣਾ।
ਪਰ ਘਰ ਚਿੱਤ ਨਾ ਡੁਲਾਈ। ਨੀਂਦ ਕੀ ਆ ਵੀ ਆਪਣੇ ਘਰ ਵਿੱਚ ਰਹੋ, ਪਰ ਕਿਸੇ ਦੀ ਔਰਤ ਵੇਖ ਕੇ ਜਾਂ ਦੂਜੀ ਔਰਤ ਵੇਖ ਕੇ ਮਨ ਨਹੀਂ ਡੋਲਣਾ ਚਾਹੀਦਾ। ਗ੍ਰਸਤੀ ਹੋਵੇ ਬੰਦਾ, ਕੋਈ ਹਰਜ ਵਾਲੀ ਗੱਲ ਨਹੀਂ, ਗ੍ਰਸਤ ਕੋਈ ਪਾਪ ਨਹੀਂ ਆ। ਤੇ ਪਰ ਗੱਲ ਇਹ ਆ ਵੀ ਬੜੇ ਬੰਦੇ ਇੱਥੇ ਵੇਖੋ ਤੁਸੀਂ ਵੀ ਗ੍ਰਸਤ ਨੂੰ ਇਹ ਕਹਿ ਕੇ ਛੱਡਤਾ ਵੀ ਇਹ ਮਾਇਆ ਜਾਲ ਹੈ, ਪਰ ਚੇਲੇ ਤੇ ਚੇਲੀਆਂ ਦਾਸੀਆਂ ਕਿੰਨੀਆਂ ਰੱਖ ਲਈਆਂ ਡੇਰਿਆਂ 'ਚ, ਫਿਰ ਉਹਨਾਂ ਦੇ ਮਸਲੇ ਬਣੇ, ਅਦਾਲਤਾਂ ਤੱਕ ਝਮੇਲੇ ਗਏ। ਤੋ ਇਹਦੇ 'ਚ ਕੋਈ ਹਰਜ ਨਹੀਂ ਵੀ ਬੰਦਾ ਗ੍ਰਸਤੀ ਹੋਵੇ, ਤੇ ਗ੍ਰਸਤੀ ਹੋਣ ਦੇ ਨਾਲ ਨਾਲ ਇਹ ਗੱਲ ਧਿਆਨ 'ਚ ਰੱਖ ਲਏ ਵੀ ਅਵੇਸਲਾ ਹੋ ਕੇ ਪਰ ਘਰ ਚਿੱਤ ਨਾ ਡੁਲਾਈ। ਇਹ ਇਹ ਗੁਰੂ ਸਾਹਿਬ ਜੀ ਦਾ ਮਾਰਗ ਆ। ਬਿਨ ਨਾਮੇ ਮਨ ਟੇਕ ਨਾ ਟਿਕਈ, ਬਿਨਾਂ ਗੁਰੂ ਦੀ ਸਮਝ ਤੋਂ, ਪ੍ਰਮਾਤਮਾ ਦੀ ਸਮਝ ਤੋਂ। ਪ੍ਰਮਾਤਮਾ ਦੀ ਸਮਝ ਜਿਵੇਂ ਮਨ ਕਦੋਂ ਨਹੀਂ ਟਿਕਦਾ ਵੀ ਸਾਡਾ ਨਾ, ਕਈ ਵਾਰ ਅਸੀਂ ਸਾਨੂੰ ਇਦਾਂ ਲੱਗਦਾ ਹੁੰਦਾ ਵੀ ਮੇਰੇ ਬੱਚੇ, ਕਿਉਂਕਿ ਨਾਲ ਦਿਮਾਗ 'ਚ ਆ ਗਿਆ ਵੀ ਇਹ ਦੂਜੇ ਦੇ ਬੱਚੇ, ਸਾਡੀ ਇੱਜ਼ਤ, ਫਿਰ ਉਹ ਆਪਣੀ ਇੱਜ਼ਤ ਬਣਾਉਣ ਲਈ ਬੰਦਾ ਕਿੰਨਾ ਕੁਛ ਕਰਦਾ, ਦੂਜੇ ਦੀ ਇੱਜ਼ਤ ਮਿੱਟੀ 'ਚ ਮਿਲਾਉਣ ਲਈ ਬੰਦਾ ਕੰਮ ਕਰਦਾ। ਤੇ ਜਦੋਂ ਮਨ ਇੱਕ ਸੱਚੇ ਵਿੱਚ ਟਿਕਿਆ ਹੋਵੇ ਤਾਂ ਫਿਰ ਮੇਰੇ ਅੰਦਰ, ਦੂਜੇ ਦੇ ਪੁੱਤ ਅੰਦਰ, ਦੂਜੀ ਦੀ ਧੀ ਅੰਦਰ, ਦੂਜੇ ਦੀ ਭੈਣ ਅੰਦਰ, ਦੂਜੇ ਸਾਰਿਆਂ 'ਚ ਰੱਬ ਦਿਸੂਗਾ। ਇਹਦੇ ਤੋਂ ਬਿਨਾਂ ਮਨ ਨਹੀਂ ਟਿਕ ਸਕਦਾ। ਨਹੀਂ ਤੇ ਮਨ ਨੇ ਇਹ ਸੰਕੇਤ ਦੇਣੇ ਹੀ ਦੇਣੇ ਆ ਵੀ ਇਹ ਬੇਗਾਨਾ ਵਾ, ਇਹਦੇ ਨਾਲ ਐਂ ਕੀਤਾ ਜਾ ਸਕਦਾ, ਇਹਦੇ ਨਾਲ ਧੋਖਾ ਕੀਤਾ ਜਾ ਸਕਦਾ। ਮਤਲਬ ਮੇਰੇ ਨਾਲ ਧੋਖਾ ਨਹੀਂ ਹੋਣਾ ਚਾਹੀਦਾ, ਇਹ ਸਭ ਨੂੰ ਪਤਾ, ਫਿਰ ਕਿਸੇ ਦੂਜੇ ਨਾਲ ਕਿਉਂ ਕੀਤਾ ਜਾ ਸਕਦਾ? ਮੈਨੂੰ ਆਪਣੇ ਪਰਿਵਾਰ ਦੀ ਇੱਜ਼ਤ ਕਰਨੀ ਚਾਹੀਦੀ ਆ, ਫਿਰ ਕਿਸੇ ਦੂਜੇ ਦੀ ਇੱਜ਼ਤ ਕਿਉਂ ਨਹੀਂ ਹੋਣੀ ਚਾਹੀਦੀ? ਸਾਡਾ ਘਰ ਨਹੀਂ ਟੁੱਟਣਾ ਚਾਹੀਦਾ, ਫਿਰ ਮੇਰੀਆਂ ਗਲਤੀਆਂ ਕਰਕੇ ਕਿਸੇ ਦਾ ਘਰ ਕਿਉਂ ਟੁੱਟੇ? ਤੋ ਇਹ ਸਾਰੀਆਂ ਚੀਜ਼ਾਂ ਜਦੋਂ ਸੱਚੇ 'ਚ ਸੁਰਤ ਜੋੜ ਲਾਂਗੇ, ਜਿਹੜੀ ਗੱਲ ਬਾਣੀ ਨੇ ਸਮਝਾਈ ਹੈ, ਇੱਦਾਂ ਮਨ ਬੁਰਾਈਆਂ ਵਾਲੇ ਬੰਨਿਓ ਮੁੜ ਆਊਗਾ। ਤੇ ਬੁਰਾਈਆਂ ਵਿੱਚ ਫਸਿਆ ਹੋਇਆ ਮਨ ਟਿਕ ਨਹੀਂ ਰਿਹਾ, ਬੁਰਾਈਆਂ 'ਚ ਨਿਕਲ ਜੂਗਾ ਤੇ ਟਿਕ ਜੂਗਾ। ਜਿਵੇਂ ਸੋਨਾ ਸ਼ੁੱਧ ਹੋ ਜਾਏ ਤੇ ਟਿਕ ਜਾਂਦਾ, ਜਿੰਨੀਆਂ ਵੀ ਚੀਜ਼ਾਂ ਠੀਕ ਹੋ ਜਾਣਗੀਆਂ ਵੀ ਉਹ ਟਿਕ ਜਾਣਗੀਆਂ। ਸੋ ਗੁਰੂ ਸਾਹਿਬ ਕਹਿੰਦੇ ਵੀ ਨਾਨਕ ਭੂਖ ਨਾ ਜਾਈ, ਹੇ ਨਾਨਕ ਤ੍ਰਿਸ਼ਨਾ ਤੇਰੇ ਅੰਦਰ ਦੀ ਖਾਹਿਸ਼, ਹੁਣ ਇਹ ਆ ਵੀ ਰੱਬ ਮਿਲੇ ਘਰ ਛੱਡੀਏ, ਫਿਰ ਹੋਊਗਾ ਵੀ ਚੇਲੇ ਹੋਣ, ਚੇਲਿਆਂ ਦੇ ਨਾਲ ਫਿਰ ਹੋਊਗਾ ਵੀ ਜ਼ਿਆਦੇ ਚੇਲੇ ਹੋਣ, ਫਿਰ ਮੇਰੀ ਜ਼ਿਆਦੀ ਚੱਲੇ। ਸੋ ਇਹ ਦੌੜ ਕਦੀ ਵੀ ਖਤਮ ਨਹੀਂ ਹੋਣੀ ਹੈ। ਇਹ ਤ੍ਰਿਸ਼ਨਾ ਜਗ੍ਹਾ ਬਦਲਣਗੀਆਂ ਤੇ ਇਹਦੇ ਰੂਪ ਬਦਲ ਜਾਣਗੇ। ਗ੍ਰਸਤੀ ਬੰਦੇ ਮਾਇਆ ਪਿੱਛੇ ਦੌੜਦੇ ਹੋ ਸਕਦੇ ਆ ਵੀ ਉਹਨਾਂ ਨੂੰ ਇਹ ਲੱਗਦਾ ਵੀ ਮਾਇਆ ਸਾਡੇ ਕੋਲ ਵੱਧ ਹੋਵੇ, ਪਰ ਤਿਆਗੀ ਬੰਦਿਆਂ ਦੇ ਅੰਦਰ ਵੀ ਤਾਂ ਦੌੜ ਹੈਗੀ ਆ ਨਾ ਵੀ ਚੇਲੇ, ਡੇਰੇ, ਵੱਡਾ ਡੇਰਾ, ਛੋਟਾ ਡੇਰਾ, ਸਾਡੇ ਬਾਬਾ ਜੀ ਵੱਡੇ, ਉਹ ਬਾਬਾ ਜੀ ਛੋਟੇ। ਤੋ ਇਹ ਸਾਰੀਆਂ ਭੁੱਖਾਂ ਕਿਸੇ ਨਾ ਕਿਸੇ ਰੂਪ 'ਚ ਰਹਿਣੀਆਂ ਹੀ ਆ। ਗੱਲ ਇਹ ਭੁੱਖ ਮਰਨ ਦੀ ਹੈ, ਔਰ ਭੁੱਖ ਕਦੋਂ ਮਰਦੀ ਹੈ? ਜਦੋਂ ਸੱਚੇ ਦਾ ਹੁਕਮ, ਅਕਾਲ ਪੁਰਖ Waheguru ਦੇ ਹੁਕਮ ਨੂੰ ਅਸੀਂ ਸਮਝਦੇ ਹਾਂ। ਹਾਟ ਪੱਟਣ ਘਰ ਗੁਰੂ ਦਿਖਾਇਆ।
ਗੁਰੂ ਨੇ ਫਿਰ ਵਿੱਚ ਦੁਨੀਆ ਸੇਵ ਕਮਾਈ ਹੈ, ਸੰਸਾਰ ਵਿੱਚ ਹੀ ਰੱਬ ਵੇਖਣ ਲਾਤਾ। ਇਹ ਜੱਗ ਸੱਚੇ ਹੀ ਸੱਚੇ ਕੀ ਹੈ ਕੋਠੜੀ ਸਮਝਾਤਾ। ਇਹ ਵਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ ਸਮਝਾਤਾ ਗੁਰੂ ਨੇ ਵੀ ਇਹ ਸਾਰਾ ਸੰਸਾਰ ਜਿਹੜਾ ਆ ਉਹ ਰੱਬ ਦਾ ਰੂਪ ਹੀ ਹੈ। ਤੋ ਜੇ ਸਾਰਾ ਸੰਸਾਰ ਰੱਬ ਦਾ ਰੂਪ ਦਿਸੂਗਾ ਤਾਂ ਸੁਭਾਵਿਕ ਜਿਹੀ ਗੱਲ ਹੈ, ਜਿਵੇਂ ਦੇ ਲੋਕ ਧਾਰਮਿਕ ਥਾਵਾਂ ਤੇ ਆ, ਜਿਵੇਂ ਦੇ ਲੋਕ ਧਾਰਮਿਕ ਲਾਈਨ ਵਿੱਚ ਆ, ਜਿਵੇਂ ਦੇ ਲੋਕ ਗੁਰਦੁਆਰੇ ਦੀ ਪੰਗਤ ਵਿੱਚ ਆ, ਸਾਰਿਆਂ ਥਾਵਾਂ ਤੇ ਇਹੋ ਜਿਹਾ ਵਿਵਹਾਰ ਕਰਨਗੇ। ਤੋ ਅਸੀਂ ਇਹੀ ਤਾਂ ਚਾਹੁੰਦੇ ਹਾਂ ਵੀ ਸਾਰਿਆਂ ਥਾਵਾਂ ਤੇ ਇੱਕੋ ਜਿਹਾ ਵਿਵਹਾਰ ਹੋਵੇ, ਪਰ ਜਦੋਂ ਇੱਕੋ ਜਿਹਾ ਵਿਵਹਾਰ ਸਾਰਿਆਂ ਥਾਵਾਂ ਤੇ ਹੋਣ ਲੱਗ ਜੂਗਾ ਤੇ ਫਿਰ ਗੁਰੂ ਨਜ਼ਰੀ ਆਊਗਾ, ਗੁਰੂ ਘਰ ਦਿਸੂਗਾ। ਅਸਲ 'ਚ ਅਜੇ ਬਿਲਡਿੰਗ ਦਿਸਦੀ ਆ ਸਾਨੂੰ ਵੀ ਉਹ ਸਾਹਮਣੇ ਗੁਰਦੁਆਰਾ ਆ, ਤੇ ਅਸੀਂ ਕਹਿੰਦੇ ਹਾਂ ਸਾਹਮਣੇ ਗੁਰੂ ਘਰ ਮੱਥੇ ਲੱਗਦਾ, ਮੈਂ ਝੂਠ ਨਹੀਂ ਬੋਲਦਾ, ਸਾਹਮਣੇ ਗੁਰੂ ਘਰ ਹੈ, ਇਸ ਕਰਕੇ ਮੈਂ ਗਲਤ ਨਹੀਂ ਕਰਨਾ ਚਾਹੁੰਦਾ। ਪਰ ਜੇ ਗੁਰੂ ਨਾ ਹੋਵੇ, ਪਰ ਜੇ ਤੁਸੀਂ ਗੁਰੂ ਦੇ ਨਾਲ ਜੁੜ ਜਾਂਦੇ ਆ, ਗੁਰੂ ਦੇ ਹੁਕਮ ਨੂੰ ਸਮਝਦੇ ਆ, ਤਾਂ ਫਿਰ ਹਾਟ ਪੱਟਣ, ਬਾਜ਼ਾਰ, ਮੰਡੀ, ਘਰ, ਸੌਦਾ, ਬਿਜ਼ਨਸ, ਕਾਰੋਬਾਰ, ਸਾਰਿਆਂ ਥਾਵਾਂ ਤੇ ਸਾਨੂੰ ਪਰਮਾਤਮਾ ਨਜ਼ਰ ਆਉਣ ਲੱਗ ਪੈਂਦਾ ਹੈ। ਸਹਿਜੇ ਸੱਚ ਵਾਪਾਰੋ ਤੇ ਸਟੇਬਲ ਹੋ ਜਾਂਦਾ ਬੰਦਾ। ਸਹਿਜ ਵਿੱਚ ਡਿਸੀਜਨ, ਫੈਸਲੇ ਲੈਣ ਦੀ ਸਮਝ ਆ ਜਾਂਦੀ ਹੈ ਵੀ ਘਰ ਛੱਡਣਾ ਵਾ ਜਾਂ ਸਿਆਣੇ ਹੋਣਾ ਵਾ, ਸਾਰਿਆਂ 'ਚ ਰੱਬ ਵੇਖਣਾ ਜਾਂ ਰੱਬ ਵੇਖਣ ਵਾਸਤੇ ਭੱਜਣਾ ਆ। ਇਹ ਗੱਲ ਉਦੋਂ ਹੀ ਸਮਝ ਆਊਗੀ ਜਦੋਂ ਥੋੜ੍ਹਾ ਜਿਹਾ ਸਹਿਜ ਨਾਲ ਬਹਿ ਕੇ ਸੋਚਾਂਗੇ ਆਪਾਂ। ਤੁਸੀਂ ਧਿਆਨ ਦਿਓਗੇ ਵੀ ਯਾਰ ਕਮਾਲ ਦੀ ਗੱਲ ਹੈ ਵੀ ਮੈਂ ਕਿੰਨਾ ਭੱਜਾ ਫਿਰਦਾ ਰੱਬ ਲੱਭਣ ਵਾਸਤੇ, ਪਰ ਘਰ 'ਚ ਜੀਆ ਜੰਤ, ਮੇਰੇ ਬੱਚੇ, ਪਤਨੀ, ਪਰਿਵਾਰ, ਇਹਨਾਂ 'ਚ ਰੱਬ ਵਸਦਾ ਹੈ। ਬਸ ਇਹਨਾਂ ਨਾਲ ਗੱਲਾਂ ਕੀਤੀਆਂ, ਰੱਬ ਨਾਲ ਗੱਲਾਂ ਕੀਤੀਆਂ, ਪਰਿਵਾਰ ਐਂ ਹੋਵੇ ਜਿਵੇਂ ਰੱਬ ਦਾ ਘਰ ਹੈ। ਤੋ ਇਹ ਇਹ ਬਹੁਤ ਸੌਖੀ ਗੱਲ ਆ, ਬੜਾ ਜੀਵਨ ਸੁਖਾਲਾ ਹੁੰਦਾ ਜਦੋਂ ਤੁਸੀਂ ਗੁਰਬਾਣੀ ਨੂੰ ਇਸ ਐਂਗਲ ਤੋਂ ਜਾਂ ਇਸ ਆਸਪੈਕਟ ਤੋਂ ਵੇਖਦੇ ਆ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ। ਖੰਡਿਤ ਨਿੰਦਰਾ, ਖੰਡਿਤ ਨਿੰਦਰਾ ਜਿਹੜੀ ਆਲਸ ਆ, ਦਲਿੱਦਰ ਆ, ਅਵੇਸਲਾਪਨ ਆ, ਇਹ ਨੀਂਦ ਕੱਢੀ ਆ ਆਪਣੇ ਆਪ ਚੋਂ। ਇਹ ਨੀਂਦ ਹੈ ਵੀ ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਅੱਖਾਂ ਨੂੰ ਨੀਂਦ ਹੈ ਪਰਾਇਆ ਰੂਪ ਤੱਕਣ ਦੀ। ਸਰਵਣ ਸੋਏ ਸੁਣ ਨਿੰਦ ਵਿਚਾਰ, ਕੰਨਾਂ ਨੂੰ ਬੜਾ ਚੰਗਾ ਲੱਗਦਾ ਜਦੋਂ ਕਿਸੇ ਨੂੰ ਕੋਈ ਮਾੜਾ ਕਵੇ, ਪਰ ਚੰਗਾ ਨਹੀਂ ਲੱਗਦਾ ਜਦੋਂ ਕਿਸੇ ਨੂੰ ਕੋਈ ਚੰਗਾ ਕਵੇ, ਕਿਉਂਕਿ ਇਹਨਾਂ ਨੂੰ ਨੀਂਦ ਆਏ, ਇਹ ਜਾਗ ਨਹੀਂ ਰਿਹਾ, ਇਸ ਕਰਕੇ ਗਲਤ ਨੂੰ ਸਹੀ ਤੇ ਸਹੀ ਨੂੰ ਗਲਤ ਮੰਨ ਰਿਹਾ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ। ਮਨ ਸੋਇਆ ਮਾਇਆ ਵਿਸਮਾਦ, ਮਨ ਨੂੰ ਫੁਰਨੇ ਆ ਆ ਜਾਏ ਆ ਆ ਜਾਏ, ਇੱਦਾਂ ਦੀਆਂ ਚੀਜ਼ਾਂ ਬੜੀਆਂ ਮਨ ਦੇ ਵਿੱਚ ਆਉਂਦੀਆਂ, ਫਿਰ ਗੁਰੂ ਕਿੱਥੇ ਆਊਗਾ? ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਗੁਰੂ ਸਾਹਿਬ ਕਹਿੰਦੇ ਰਸ ਸੋਇਨਾ, ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਰਸ ਘੋੜੇ, ਰਸ ਸੇਜਾ ਮੰਦਰ, ਰਸ ਮਿੱਠਾ, ਰਸ ਮਾਸ। ਹਨਾ, ਕਿੰਨੇ ਰਸ ਆ ਸਰੀਰ ਵਿੱਚ, ਸੋਨਾ, ਘੋੜੇ, ਚਾਂਦੀ, ਵੱਡੇ ਬਿਲਡਿੰਗਾਂ, ਇਮਾਰਤਾਂ, ਕਾਰੋਬਾਰ ਐ ਬੱਲੇ ਬੱਲੇ ਹੋਵੇ। ਤੋ ਇਹ ਤੇਰਾ ਸਰੀਰ ਕੇ ਕਹਿ ਘਟ ਨਾਮ ਨਿਵਾਸ, ਫਿਰ ਰੱਬ ਕਿੱਥੇ ਵਸੇ ਆਣ ਕੇ?
ਤੋ ਗੁਰੂ ਸਾਹਿਬ ਜੀ ਕਹਿੰਦੇ ਆ ਵੀ ਜੇ ਇਹਨਾਂ ਚੀਜ਼ਾਂ ਨੂੰ ਤੁਸੀਂ ਸਵਾਦ ਬਣਾ ਲਿਆ, ਸਵਾਦ ਅਸਲ 'ਚ ਹਰੀ ਦੇ ਨਾਮ ਦਾ, ਉਹ ਕਦੋਂ ਹੋਣਾ? ਜਦੋਂ ਜਾਗਾਂਗੇ। ਖੰਡਿਤ ਨਿੰਦਰਾ, ਇਸ ਨੀਂਦ 'ਚੋਂ ਉੱਠੋ, ਅੱਖਾਂ ਖੋਲੋ, ਜਾਗਣਾ ਪੈਣਾ ਤੁਹਾਨੂੰ ਕਿ ਜਿੱਦਾਂ ਦਾ ਤੁਹਾਡਾ ਆਪਣਾ ਪਰਿਵਾਰ ਹੈ ਉੱਦਾਂ ਦਾ ਦੂਜਾ ਪਰਿਵਾਰ ਹੈ, ਜਿੱਦਾਂ ਦੀ ਘਰ ਦੀ ਇੱਜ਼ਤ ਉੱਦਾਂ ਸਾਰਿਆਂ ਦੀ ਇੱਜ਼ਤ ਹੈ, ਜਿੱਦਾਂ ਦੀ ਮੇਰੀ ਭੈਣ ਉੱਦਾਂ ਦੀ ਸਾਰਿਆਂ ਦੀ ਭੈਣ ਹੈ, ਜਿੱਦਾਂ ਦੇ ਮੇਰੇ ਬੱਚੇ ਆ ਉੱਦਾਂ ਦੇ ਸਾਰਿਆਂ ਦੇ ਬੱਚੇ ਆ। ਹੁਣ ਮੰਨ ਲਓ ਵੀ ਜੇ ਸਾਰਿਆਂ ਨੂੰ ਇੱਦਾਂ ਲੱਗੇ ਵੀ ਜਿਵੇਂ ਦੇ ਮੇਰੇ ਬੱਚੇ ਆ, ਤਾਂ ਕੋਈ ਬਾਪ ਨਹੀਂ ਚਾਹੁੰਦਾ ਵੀ ਉਹਦੇ ਬੱਚੇ ਕੁਰਾਹੇ ਪੈਣ, ਪਰ ਫਿਰ ਕੋਈ ਕਿਸੇ ਦੇ ਨਿਆਣਿਆਂ ਨੂੰ ਕੁਰਾਹੇ ਕਿਉਂ ਪਾਇਆ ਜਾ ਰਿਹਾ? ਕੋਈ ਬਾਪ ਨਹੀਂ ਚਾਹੁੰਦਾ ਵੀ ਉਹਦੇ ਨਸ- ਬੱਚੇ ਡਰੱਗ ਲੈਣ, ਨਸ਼ਾ ਲੈਣ, ਪਰ ਫਿਰ ਨਸ਼ਾ ਕੋਈ ਵੇਚ ਕਿਉਂ ਰਿਹਾ ਵਾ? ਕਿਉਂਕਿ ਜਿਹੜਾ ਵੇਚ ਰਿਹਾ ਉਹਨੂੰ ਇਹ ਸਮਝ ਲੱਗਣੀ ਚਾਹੀਦੀ ਆ ਵੀ ਕਿਸੇ ਨੂੰ ਕੋਈ ਤਾਂ ਕਰੂਗਾ ਹੀ ਨਸ਼ਾ, ਆਫਟਰ ਆਲ ਹੋਰ ਕਿੱਥੇ ਜਾਣਾ ਹੈ। ਤੁਸੀਂ ਸਮੁੱਚਤਾ 'ਚ ਸਮਾਜ ਨੂੰ ਠੀਕ ਵੇਖ ਸਕਦੇ ਆ ਜਦੋਂ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਤੇ ਗੌਰ ਕਰਨਾ ਸ਼ੁਰੂ ਕਰ ਦਿੰਦੇ ਹੋ। ਤੇ ਗੁਰੂ ਸਾਹਿਬ ਜੀ ਕਹਿੰਦੇ ਆ ਵੀ ਇਸ ਇਸ ਢੰਗ ਨਾਲ ਜਦੋਂ ਤੁਸੀਂ ਆਪਣੇ ਮਨ ਨੂੰ ਸਮਝਾਉਂਦੇ ਆ ਜਾਂ ਇਸ ਮਨ ਤੇ ਜ਼ੋਰ ਦਿੰਦੇ ਆ, ਤਾਂ ਫਿਰ ਤੁਹਾਨੂੰ ਸਹਿਜੇ ਵਪਾਰ, ਸਟੇਬਲ ਸਹਿਜ ਫੈਸਲਾ, ਡਿਸੀਜਨ ਲੈਣੇ ਜ਼ਿੰਦਗੀ 'ਚ ਆ ਜਾਂਦੇ ਆ ਤੇ ਨੀਂਦ ਘੱਟ ਜਾਂਦੀ ਹੈ। ਅਲਪ ਆਹਾਰੰ, ਖਾਣ ਮਗਰ ਹੀ ਬੰਦੇ ਕਿੰਨੇ ਕਿੰਨੇ ਰੋਗ ਆ ਜਿਹੜੇ ਖਾਣ ਕਰਕੇ ਅੱਜ ਬੰਦੇ ਨੂੰ ਲੱਗੇ ਹੋਏ ਆ। ਤੇ ਜੇ ਬੰਦਾ ਖਾਵੇ ਬਸ ਲੋੜ ਮੁਤਾਬਕ, ਜਿੰਨੀ ਲੋੜ ਹੈ ਉਨਾ ਹੀ ਖਾਵੇ, ਚਸਕੇ ਨਾ ਬਣਾਵੇ ਖਾਣ ਨੂੰ, ਤਾਂ ਇੱਕ ਤਾਂ ਸਮਾਜ ਦੀ ਦੌੜ ਘੱਟ ਸਕਦੀ ਹੈ ਤੇ ਦੂਜਾ ਬੰਦੇ ਦਾ ਸਰੀਰ ਠੀਕ ਹੋ ਸਕਦਾ। ਅਸੀਂ ਖਾਣ ਤੇ ਖਵਾਉਣ ਤੇ ਹੀ ਜ਼ੋਰ ਦਿੱਤਾ ਹੋਇਆ ਵਾ ਤੇ ਇਹਨੂੰ ਹੀ ਬੱਲੇ ਬੱਲੇ ਵੀ ਕਿਸੇ ਦੇ ਘਰ ਜਾਈਏ ਤੇ ਅੱਗੇ ਲੱਗੇ ਬੱਲੇ ਵੀ ਕਮਾਲ ਆ, ਇੰਨਾ ਖਵਾਇਆ ਨਾ ਉਹਨਾਂ ਨੇ। ਤੋ ਇਹ ਇਹ ਬੜੀਆਂ ਅਜੀਬ ਜਿਹੀਆਂ ਚੀਜ਼ਾਂ ਵਾ, ਪਤਾ ਨਹੀਂ ਕਿਉਂ ਸਾਡੇ ਦਿਮਾਗ ਵਿੱਚ ਬਹਿ ਗਈਆਂ। ਈਵਨ ਅੱਜ ਗੁਰਦੁਆਰਾ ਫੈਕਟਰ ਵੀ ਸਾਡਾ ਪ੍ਰਭਾਵਿਤ ਹੋ ਗਿਆ ਇਸ ਗੱਲ ਤੋਂ। ਤੋ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਵੀ ਨਾਨਕ ਤਤ ਵਿਚਾਰੋ, ਤਤ ਦੀ ਗੱਲ ਤਾਂ ਇਹ ਹੈ, ਨਾਨਕ ਦੀ ਤਤ ਦੀ ਗੱਲ ਤਾਂ ਜੋਗੀ ਉਹ ਇਹ ਕਹਿੰਦੇ ਆ, ਇਹਨੂੰ ਇਹ ਇੱਦਾਂ ਤੁਸੀਂ ਰੱਬ ਨੂੰ ਮਿਲ ਸਕਦੇ ਆ, ਇੱਦਾਂ ਜੋਗ ਹੋ ਸਕਦਾ, ਪਰ ਜਿੱਦਾਂ ਤੁਸੀਂ ਕਰ ਰਹੇ ਹੋ ਵੀ ਇਹ ਕੋਈ ਜੋਗ ਦੀ ਹੈ ਤਾਂ ਗੱਲੀਂ ਜੋਗ ਨਾ ਹੋਏ ਵਾਲੀ ਕਹਾਣੀ ਹੈ। ਤੋ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਬੜੀ ਪਿਆਰੀ ਗੱਲ ਉਹਨਾਂ ਨੂੰ ਉਹਦੇ ਤੋਂ ਅੱਗੇ ਗੱਲ ਕਰਦੇ ਆ, ਫਿਰ ਸਮਝਾਉਂਦੇ ਆ ਵੀ ਦਰਸ਼ਨ ਭੇਖ ਕਰੋ ਜੋਗਿੰਦਰਾ। ਹੁਣ ਮਤਲਬ ਜੋਗੀ ਕਹਿੰਦੇ ਵੀ ਸਾਡੇ ਖਿਆਲ ਮੁਤਾਬਕ ਫਿਰ ਆਪਣੇ ਖਿਆਲ ਜੋਗੀ ਦਿੰਦੇ ਆ। ਅਗਲੀ ਪੌੜੀ 'ਚ ਜੋਗੀ ਕਹਿੰਦੇ ਆ ਵੀ ਠੀਕ ਆ ਤੁਹਾਡੀਆਂ ਗੱਲਾਂ, ਪਰ ਤੁਸੀਂ ਇੱਦਾਂ ਕਰੋ ਵੀ ਜੋਗੀ ਬਣ ਜਾਓ, ਫਿਰ ਸਾਡੇ 'ਚ ਆਓ ਤੁਸੀਂ। ਮਤਲਬ ਕਮਾਲ ਦੀ ਗੱਲ ਹੈ, ਜਵਾਬ ਗੁਰੂ ਨਾਨਕ ਸਾਹਿਬ ਜੀ ਦੇ ਕਮਾਲ ਦੇ ਆ, ਪਰ ਬਣ ਤੁਸੀਂ ਜੋਗੀ ਜਾਓ। ਕਿਵੇਂ ਬਣ ਜਾਓ? ਕਹਿੰਦੇ ਵੀ ਦਰਸ਼ਨ ਭੇਖ ਕਰੋ ਜੋਗਿੰਦਰਾ। ਸਾਡੇ 'ਚ ਜਿਹੜਾ ਰੱਬ ਦੇ ਦਰਸ਼ਨ ਕਰਨ ਦਾ ਕਨਸੈਪਟ ਆ, ਜਿਹੜਾ ਰੱਬ ਨੂੰ ਵੇਖਣ ਦਾ ਕਨਸੈਪਟ ਆ, ਜੋਗੀ ਬਣੋ, ਜੋਗੀ ਰਾਜ ਦਾ ਸਿਖਰ ਆ ਵੀ ਤੁਸੀਂ ਜੋਗ ਮਤ ਧਾਰਨ ਕਰ ਲਓ।
ਉਹ ਕਿਵੇਂ ਕਹਿੰਦੇ ਆ? ਕਹਿੰਦੇ ਆ ਵੀ ਮੁੰਦਰਾ ਝੋਲੀ ਖਿੰਥਾ, ਕੰਨਾਂ 'ਚ ਮੁੰਦਰਾਂ ਪਾਓ ਤੇ ਹੱਥ 'ਚ ਝੋਲੀ ਰੱਖੋ ਤੇ ਇੱਕ ਖੱਪਰ ਇੱਦਾਂ ਹੱਥ 'ਚ ਰੱਖੋ ਜਿਹੜਾ ਉਹ ਜੋਗੀ ਆਪਣੇ ਨਾਲ ਲੈ ਕੇ ਹਮੇਸ਼ਾ ਵਿਚਰਦੇ ਆ। ਬਾਰਾਂ ਅੰਤਰ ਏਕ ਸਰੇਵੋ, ਬਾਰਾਂ ਫਿਰਕੇ ਆ ਜੋਗੀਆਂ ਦੇ, ਤੇ ਉਹਨਾਂ ਵਿੱਚ ਇੱਕ ਫਿਰਕਾ ਵਾ ਜਿਹਨੂੰ ਆਈ ਪੰਥੀ ਕਹਿੰਦੇ ਆ। ਕਹਿੰਦੇ ਵੀ ਉਹ ਸਾਡਾ ਇੱਕ ਉੱਤਮ ਫਿਰਕਾ ਵਾ, ਇਸ ਉਸ ਉੱਤਮ ਫਿਰਕੇ ਦਾ ਜਿਹੜਾ ਗੁਣ ਆ ਖਟ ਦਰਸ਼ਨ ਇੱਕ ਪੰਥ ਆ। ਉਹਨਾਂ ਵਿੱਚ ਬਾਰਾਂ ਫਿਰਕੇ ਹਨ ਤੇ ਉਹਨਾਂ ਵਿੱਚੋਂ ਸਾਡੇ ਆਈ ਪੰਥ ਨੂੰ ਧਾਰਨ ਕਰੋ। ਜੋਗੀਆਂ ਨੇ ਇਸ ਵੱਡੇ ਭੇਖ ਦਾ ਮਤ ਸਵੀਕਾਰ ਕਰ ਲਓ ਵੀ ਤੁਸੀਂ ਜਿਹੜਾ ਇਹਦੇ 'ਚ ਇੱਕ ਆਈ ਪੰਥੀ ਹੈ ਉਹਦੇ 'ਚ ਤੁਸੀਂ ਸ਼ਾਮਲ ਹੋ ਜਾਓ, ਕਿਉਂਕਿ ਉਹ ਸਾਰਿਆਂ ਨਾਲੋਂ ਸ੍ਰੇਸ਼ਟ ਆ, ਉੱਤਮ ਆ ਸਾਰਿਆਂ ਨਾਲੋਂ, ਦੂਜੀਆਂ ਕੈਟਾਗਰੀਆਂ ਥੱਲੇ ਆ। ਹਾਲਾਂਕਿ ਵੇਖੋ ਬਾਰਾਂ ਦੇ ਬਾਰਾਂ ਫਿਰਕੇ ਰੱਬ ਨੂੰ ਮਿਲਣ ਤੁਰਿਆ, ਪਰ ਫਿਰਕਿਆਂ 'ਚ ਵੀ ਫਰਕ ਹੈਗਾ ਵਾ ਵੀ ਇੱਕ ਉੱਤਮ ਆ, ਇੱਕ ਮੱਧਮ ਆ, ਇੱਕ ਉਹ ਤੋਂ ਥੱਲੇ ਆ ਜਾਏ, ਇੱਕ ਉਹਦੇ ਤੋਂ ਥੱਲੇ ਆ। ਤੋ ਇਹ ਧਰਮ ਦੀਆਂ ਗੱਲਾਂ ਹੈ ਹੀ ਨਹੀਂ ਅਸਲ ਵਿੱਚ, ਜੋਗੀਆਂ ਦੇ ਆਪਣੇ ਮਨਾਂ ਦੇ ਖਿਆਲ ਆ। ਹਾਲਾਂਕਿ ਸਾਡੇ ਵਿੱਚ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਅੱਜ ਹੈਗੀਆਂ। ਇਨ ਬਿਧ ਮਨ ਸਮਝਾਈਏ ਪੁਰਖਾ, ਬਹੁੜ ਚੋਟ ਨਾ ਖਾਈਏ। ਇਸ ਤਰੀਕੇ ਨਾਲ ਜੇ ਤੂੰ ਸਾਡੇ ਧਰਮ ਨੂੰ ਅਪਣਾ ਲਵੇਂ ਤਾਂ ਫੇਰ ਦੁਬਾਰਾ ਸੰਸਾਰ ਦੇ ਝਮੇਲੇ ਸਾਡੇ ਤੇ ਨਹੀਂ ਪੈਣਗੇ। ਇਹ ਜੋਗੀ ਗੁਰੂ ਨਾਨਕ ਸਾਹਿਬ ਜੀ ਨੂੰ ਕਹਿ ਰਿਹਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਉਹ ਖਿਆਲ ਦਿੰਦੇ ਆ ਤੇ ਉਹਨਾਂ ਨੂੰ ਉਹ ਦੱਸਦੇ ਆ। ਨਾਨਕ ਬੋਲੇ ਗੁਰਮੁਖ ਬੂਝੇ ਜੋਗ ਜੁਗਤ ਇਉਂ ਪਾਈਏ। ਇੱਥੋਂ ਗੁਰੂ ਸਾਹਿਬ ਫੇਰ ਆਪਣੀ ਗੱਲ ਹੁਣ ਅਗਲੀ ਸ਼ੁਰੂ ਕਰਦੇ ਆ। ਨਾਨਕ ਜੀ ਆਖਦੇ ਆ ਗੁਰੂ ਦੇ ਸਨਮੁਖ ਹੋਇਆਂ, ਗੁਰਮੁਖ ਗੁਰੂ ਦੇ ਸਨਮੁਖ ਹੋਇਆਂ ਇਹ ਗੱਲ ਸਮਝ ਆਉਂਦੀ ਹੈ ਵੀ ਰੱਬ ਕੀ ਹੈ ਤੇ ਕਿੱਥੇ ਵਸਦਾ ਹੈ ਤੇ ਕਿਵੇਂ ਪਾਇਆ ਜਾ ਸਕਦਾ। ਜਿਵੇਂ ਆਪਾਂ ਪਿੱਛੇ ਹੁਣੇ ਗੱਲ ਕਰ ਹਟੇ ਹਾਂ। ਜੋਗ ਜੁਗਤ ਇਉਂ ਪਾਈਏ, ਇੱਦਾਂ ਜੋਗ ਯਾਨੀ ਕਿ ਰੱਬ ਦਾ ਮਿਲਾਪ ਤੇ ਰੱਬ ਦੇ ਮਿਲਾਪ ਦੀ ਜੁਗਤੀ ਇਸ ਤਰ੍ਹਾਂ ਨਾਲ ਸਮਝ ਆਉਂਦੀ ਹੈ। ਅੰਤਰ ਸ਼ਬਦ ਨਿਰੰਤਰ ਮੁੰਦਰਾ, ਕੱਚ ਦੀਆਂ ਮੁੰਦਰਾਂ ਕੰਨ 'ਚ ਨਹੀਂ, ਗੁਰੂ ਦੀ ਸਿੱਖਿਆ ਦੀ ਮੁੰਦਰਾ ਸਾਡੇ ਅੰਤਰ ਨਿਰੰਤਰ ਹੀ ਚੱਲ, ਹਰ ਵੇਲੇ ਹੀ ਚੱਲਦੀ ਰਹੇ। ਜਦੋਂ ਮਨ ਕਿਸੇ ਬੰਨੇ ਭਟਕੇ ਤੇ ਉਦੋਂ ਸ਼ਬਦ ਸਾਨੂੰ ਸਮਝਾਵੇ ਵੀ ਨਹੀਂ, ਇਹ ਕਾਰਜ ਕਰਨ ਲਈ ਅਸੀਂ ਪੈਦਾ ਨਹੀਂ ਹੋਏ। ਹਉਮੈ ਮਮਤਾ ਦੂਰ ਕਰੀ ਤੇ ਗੁਰੂ ਦੇ ਸ਼ਬਦ ਨੇ ਮੇਰੇ ਅੰਦਰ ਦੀ ਹਉਮੈ ਨੂੰ ਦੂਰ ਕਰਤਾ। ਕਿਉਂਕਿ ਜੋਗੀ ਕਹਿੰਦੇ ਨਾ ਅਸੀਂ ਬਹੁਤ ਵੱਡੇ ਹਾਂ, ਵੀ ਸਾਡੇ ਮੁਕਾਬਲੇ ਜੋ ਅਸੀਂ ਕੀਤਾ ਕੌਣ ਕਰ ਸਕਦਾ। ਤੇ ਬਹੁਤ ਇਸ ਤਰ੍ਹਾਂ ਦੇ ਉਹ ਕਰਮ ਵੀ ਕਰਦੇ ਸੀ ਵੀ ਸਰੀਰ ਦੇ ਇੰਦਰੀਆਂ ਨੂੰ ਸਾਫ਼ ਕਰਨਾ ਤੇ ਸਰੀਰ ਦੇ ਇੱਧਰ ਦੀ ਕੋਈ ਟਾਕੀ ਪਾਉਣੀ, ਦੂਜੇ ਬੰਨੇ ਦੀ ਕੱਢ ਲੈਣੀ, ਇੱਧਰ ਨੂੰ ਪਾਉਣਾ, ਤੇ ਤਾਂ ਕਿ ਸਰੀਰ ਨੂੰ ਸਾਫ਼ ਸੁਥਰਾ ਰੱਖਿਆ ਜਾ ਸਕੇ। ਉਹ ਕਹਿੰਦੇ ਸੀ ਵੀ ਇੱਦਾਂ ਜੋਗ ਦੀ ਵਿਧ ਇਹ ਆ।
ਤੇ ਗੁਰੂ ਸਾਹਿਬ ਜੀ ਕਹਿੰਦੇ ਆ ਵੀ ਨਹੀਂ, ਗੁਰੂ ਦਾ ਸ਼ਬਦ ਨਿਰੰਤਰ ਤੁਹਾਡੇ ਅੰਦਰ ਵੱਜੇ ਤੇ ਹਉਮੈ ਤੁਹਾਡੇ ਅੰਦਰੋਂ ਮੁੱਕ ਜਾਏ। ਇਸ ਤਰ੍ਹਾਂ ਨਾਲ ਅਸਲ 'ਚ ਇਹ ਮੁੰਦਰਾਂ ਤੁਹਾਨੂੰ ਸੱਚ ਦੇ ਲਾਗੇ ਤੇ ਪ੍ਰਮਾਤਮਾ ਦੇ ਲਾਗੇ ਲੈ ਜਾਣਗੀਆਂ। ਕਾਮ ਕ੍ਰੋਧ ਅਹੰਕਾਰ ਨਿਵਾਰੈ, ਘਰ ਛੱਡਣ ਦੀ ਲੋੜ ਨਹੀਂ, ਕਾਮ ਤੇ ਕਾਬੂ ਪਾਉਣ ਦੀ ਲੋੜ, ਕ੍ਰੋਧ ਤੇ ਕਾਬੂ ਪਾਉਣ ਦੀ ਲੋੜ। ਗੁਰ ਕੈ ਸ਼ਬਦ ਸੋ ਸਮਝ ਪਰੀ, ਤੇ ਗੁਰੂ ਦੇ ਸ਼ਬਦ ਨਾਲ ਇਹ ਸਮਝ ਪੈਂਦੀ ਹੈ ਵੀ ਕਾਮ ਕ੍ਰੋਧ ਤੇ ਕਾਬੂ ਕਿਵੇਂ ਪਾਉਣਾ, ਇਹਨਾਂ ਨੂੰ ਵਸ ਵਿੱਚ ਕਿਵੇਂ ਰੱਖਣਾ, ਇਹਨਾਂ ਤੇ ਅਮਲ ਕਿਵੇਂ ਕਰਨਾ, ਇਹਨਾਂ ਨੂੰ ਜ਼ਿੰਦਗੀ ਦਾ ਹਿੱਸਾ ਬਣਾਉਣ ਦੀ ਜਗ੍ਹਾ ਤੇ ਇਹਨਾਂ ਨੂੰ ਆਪਣੇ ਵੱਸ ਵਿੱਚ ਕਿਵੇਂ ਲਿਆਉਣਾ, ਇਹਨਾਂ ਤੇ ਕਾਬੂ ਕਿਵੇਂ ਪਾਉਣਾ ਵਾ, ਇਹਨਾਂ ਨੂੰ ਆਪਣੀ ਜ਼ਿੰਦਗੀ ਚੋਂ ਖਤਮ ਕਿਵੇਂ ਕਰਨਾ ਹੈ। ਖਿੰਥਾ ਝੋਲੀ ਭਰਪੁਰ ਰਹਿਆ। ਝੋਲੀ ਕੀ ਹੈ? ਹਰ ਵੇਲੇ ਗੁਰੂ ਦੀ ਸਿੱਖਿਆ ਮੇਰੇ ਜੀਵਨ ਵਿੱਚ ਭਰੀ ਰਵੇ, ਇਹ ਝੋਲੀ ਹੈ। ਗੁਰੂ ਦੀ ਬਖਸ਼ਿਸ਼ ਰੂਪੀ ਸਿੱਖਿਆ ਹਮੇਸ਼ਾ ਮੇਰੀ ਸਮਝ ਵਿੱਚ, ਮੇਰੀ ਬ੍ਰੇਨ ਵਿੱਚ, ਮੇਰੇ ਦਿਮਾਗ ਵਿੱਚ ਪਈ ਰਵੇ, ਇਹ ਮੇਰੀ ਝੋਲੀ ਹੈ। ਨਾਨਕ ਤਾਰੇ ਏਕ ਹਰੀ। ਹੇ ਨਾਨਕ, ਇੱਦਾਂ ਅਕਾਲ ਪੁਰਖ Waheguru ਸਾਨੂੰ ਵਿਸ਼ੇ ਵਿਕਾਰਾਂ ਤੋਂ ਸੰਸਾਰ ਵਿੱਚ ਰਹਿੰਦਿਆਂ ਨੂੰ ਬਚਾ ਲੈਂਦਾ ਆ। ਸਾਚਾ ਸਾਹਿਬ ਸਾਚੀ ਨਾਈ, ਸਾਹਿਬ ਸੱਚਾ ਤੇ ਉਹਦਾ ਨਾਮ ਬੜਾ ਸੱਚਾ, ਉਹਦੀ ਵਡਿਆਈ ਸੱਚੀ, ਉਹਦੀ ਕੁਆਲਿਟੀ ਸੱਚੀ, ਉਹਦੇ ਗੁਣ ਸੱਚੇ। ਇਸ ਲਈ ਉਹਦੀ ਵਡਿਆਈ ਸੱਚੀ ਹੈ ਤੇ ਵਡਿਆਈ ਸੱਚੀ ਨੂੰ ਸਮਝਦਿਆਂ ਮੈਨੂੰ ਵੀ ਖਰੀ ਬਾਤ ਪਰਖੈ ਗੁਰ ਕੀ ਬਾਤ ਖਰੀ, ਮੈਨੂੰ ਉਸ ਕਰਤੇ ਅਕਾਲ ਪੁਰਖ Waheguru ਦੀ ਖਰੀ ਗੱਲ ਪਰਖਣੀ ਆ ਗਈ ਤੇ ਖੋਟੀ ਤੋਂ ਮੈਂ ਖਹਿੜਾ ਛਡਾ ਲਿਆ। ਸੋ ਜਦੋਂ ਵੀ ਬਾਣੀ ਪੜ੍ਹਦੇ ਹਾਂ ਜਾਂ ਸਮਝਦੇ ਹਾਂ ਵੀ ਗੱਲ ਇੰਨੀ ਕੁ ਹੈ ਵੀ ਮੱਤ ਨੂੰ ਉੱਚਾ ਚੁੱਕੀਏ, ਜਿਹੜਾ ਖੋਟੇ ਤੇ ਖਰੇ ਦੀ ਪਰਖ ਦੇਵੇ, ਖੋਟ ਨੂੰ ਕੱਢੀਏ ਤੇ ਖਰਾਪਨ ਆਪਣੇ ਜੀਵਨ 'ਚ ਲਿਆਈਏ। ਜੇ ਅਸੀਂ ਸਾਰੇ ਖਰੇ ਹੋ ਜਾਈਏ, ਖੋਟਪਣਾ ਜੀਵਨ ਵਿੱਚੋਂ ਮੁਕਾ ਦਈਏ ਤੇ ਇਹ ਦੁਨੀਆ ਬੜੀ ਖੂਬਸੂਰਤ ਹੋਏਗੀ। ਗੁਰੂ ਬਾਬਾ ਮਿਹਰ ਕਰੇ। ਅਸੀਂ ਬਾਣੀ ਦੇ ਆਸ਼ੇ ਮੁਤਾਬਕ ਚੱਲਣ ਦਾ ਯਤਨ ਕਰੀਏ। ਸਾਰੇ ਹੀ ਕੋਸ਼ਿਸ਼ ਕਰਿਆ ਕਰੋ, ਜਦੋਂ ਵੀ ਤੁਸੀਂ ਸੁਣਦੇ ਆ ਵਿਚਾਰਾਂ ਨੂੰ ਤਾਂ ਲਾਈਕ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਹੋਰਨਾਂ ਤੱਕ ਵੀ ਇਹ ਸੁਨੇਹਾ ਪਹੁੰਚਾਈਏ ਤਾਂ ਕਿ ਅਸੀਂ ਗੁਰੂ ਨਾਨਕ ਦੀ Sikhi ਦੀ ਮਹਿਕ ਦੁਨੀਆ ਦੇ ਕੋਨੇ-ਕੋਨੇ 'ਚ ਪਹੁੰਚਾ ਸਕੀਏ। Waheguru ਜੀ ਕਾ ਖਾਲਸਾ, Waheguru ਜੀ।